ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ, ਨੇੜੇ ਜੈਤਵਾਲ, ਇੱਕ ਸਾਈਡ ਬੁੱਟਰ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ, ਤਿੰਨੇ ਵਹਿੜਾਂ ਬਾਈ ਕਹਿੰਦਾ ਦੁੱਧ ਨੂੰ ਫੁੱਲ ਖਰੀਆਂ, ਗਾਰੰਟੀ ਹੋਊ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੇ ਮਗਰ ਤਾਂ ਵੱਛੀ ਬਾਹਲੀ ਚੰਗੀ ਆ, ਪਿੰਕ ਨੋਜ਼ ਵਾਲੀ ਅਮਰੀਕਨ ਵੱਛੀ, ਫੁੱਲ ਜਾਤ ਵਾਲੀ, ਪਿਓਰ ਫੁੱਲ ਕੁਆਲਿਟੀ। ਇੱਕ ਗੱਬਣ, ਇਨਫੋਰਮੇਸ਼ਨ ਲੈ ਦੇਣਾ, ਜੋੜਾ ਸੂਈਆਂ ਸਵਾਈਆਂ ਦਾ, ਇੱਕ ਗੱਬਣ, ਨਿੱਕੇ ਨਿੱਕੇ ਮੁੱਲ ਆਉਣਗੇ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਜੀ,
ਸਾਸੀ ਵੀਰੇ, ਨਾਮ ਨੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਵੀਰੇ।
ਇਹ ਤੋਂ ਹੀ ਕਰ ਸੋਹਣੀ ਜੀ ਤੋਂ ਪਹਿਲਾਂ ਸ਼ੁਰੂ।
ਇਹ ਵੀਰੇ ਦੂਜਾ ਸੂਆ ਦੇ ਨਾਲ ਤੜਕੇ ਚਾਰ ਕੁ ਵਜੇ ਆਸੇ ਪਾਸੇ ਸੂਈ ਆ ਇਹ।
ਹੂੰ ਸੁਬਾ
ਹਾਂ ਅੱਜ ਤੇ
ਜੇਰ ਜੱਪਾ
ਉਹ ਪਈ ਜੇਰ ਦੀ, ਜੇਰ ਦੀ ਜਮਾਂ ਗਾਰੰਟੀ ਇੱਕ ਸੌ ਇੱਕ ਪਰਸੈਂਟ ਜੇਰ ਦਾ ਇੱਕ ਸੌ ਇੱਕ ਪਰਸੈਂਟ ਪਈ ਆ ਜੇਰ।
ਦੋਸਤੋ, ਜੇਰੋ ਪਈ ਗੁੱਠ ਚ ਪਰੇ। ਠੀਕ ਹੈ।
ਠੰਡੀ ਸੀਲ ਦਾ ਕੋਈ ਅੰਤ ਨਹੀਂ। ਉਹਨਾਂ ਨੇ ਬੰਦੇ ਨੇ ਸੈਕਸਰ ਸੀਮਨ ਕਿਹਾ ਸੀਗਾ, ਆਏਂ ਦਾ ਪੁੱਛ ਨਹੀਂ ਕਿਹੜਾ ਧਰਾਇਆ ਤੇ ਧਰਾਇਆ ਚੰਗਾ ਹੀ ਹੋਊਗਾ, ਚੰਗੀ ਵੱਛੀ ਬਹੁਤ ਆ, ਵੱਛੀ ਬਥੇਰੀ ਚੰਗੀ ਆ।
ਹੂੰ ਆ ਬੱਚਾ ਹੀ ਦੱਸੀ ਜਾਂਦਾ।
ਉਹਨਾਂ ਨੂੰ ਪਹਿਲਾਂ ਹੀ ਸੌਦਾ ਕਰਨ ਭਰਾ ਹੈਗਾ ਸੈਕਸਰ ਧਰਾਇਆ ਸੀ ਨਾ, ਤੇ ਪਰ ਹੁਣ ਤਾਂ ਇਹ ਨਹੀਂ ਆਪਾਂ ਪੁੱਛਣਾ ਨਹੀਂ, ਪੁੱਛ ਲਾਂਗੇ ਕਿਹੜੇ ਦਾ ਭਰਾਇਆ, ਪਰ ਵੱਛੀ ਬਥੇਰੀ ਚੰਗੀ ਨਹੀਂ ਆਏ ਹੈਗੇ, ਚੰਗੇ ਟੀਕੇ ਦੀ ਆ।
ਠੀਕ ਹੈ। ਹੂੰ ਦੋਸਤੋ, ਪਿੰਕ ਨੋਜ਼ ਵਾਲੀ ਫੁੱਲ ਜਾਤ, ਫੁੱਲ ਕੁਆਲਿਟੀ ਹੈ, ਛੋਟਾ ਕੰਨ ਆ ਮਸਾਂ ਢਾਈਆਂ ਉਂਗਲਾਂ ਦਾ, ਪਿਓਰਟੀ ਚ ਪੂਰੀ ਹੈ, ਚਵਾ ਦੀ ਇੱਕ ਨੰਬਰ ਆ।
ਚਵਾਈ ਦਿਖਾ ਦੇ ਬਈ ਅਹਿਮਦ,
ਬਾਈ ਕਹਿੰਦਾ ਵੇਖੋ, ਕੋਈ ਨਿਆਣਾ ਨਹੀਂ ਲਾਇਆ, ਕੋਈ ਲੱਤ ਨਹੀਂ ਚੱਕਦੀ ਕਰਮਾਂ ਵਾਲੀ, ਪੂਰੀ ਸੀਲ ਸਾਊ, ਫੁੱਲ ਠੰਡੀ ਮਿੱਠੀ, ਦੂਜਾ ਸੂਆ, ਫੁੱਲ ਜਾਨ ਵਾਲੀ ਤਾਜੀ ਸੂਈ ਸਵਾਈ ਬੱਚੀ। ਚਵਾਈ ਕਾਦੀ ਮੋਗਾ ਹੀ ਆ, ਖੜਕਾ ਹੀ ਸੁਣੀ ਜਾਂਦਾ ਹੋਣਾ ਤੁਹਾਨੂੰ।
ਚਵਾਈ ਦਾ ਬਈ ਅਹਿਮਦ ਆ ਕਿ ਨਹੀਂ ਮੈਨੂੰ ਲੱਗੀ ਆ।
ਹੂੰ <laughs> ਠੀਕ ਹੈ। ਬਾਈ ਕਹਿੰਦਾ ਚਵਾਈ ਤਾਂ ਬੱਚੀ ਕਹਿੰਦੀ ਮੈਨੂੰ ਹੀ ਲੱਗੀ, ਮਤਲਬ ਇੰਨੀ ਚੰਗੀ ਚਵਾਈ ਦੀ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਉਹ ਪਲੂਣ ਦਾ ਅਠਾਰਾਂ ਕਿਲੋ ਫਿਰ ਚੋਇਆ, ਚੋਇਆ ਨਹੀਂ ਚੋਇਆ ਇਹ ਗੱਲ ਛੱਡ, ਚਾਰ ਦਿਨ ਆਪਣੇ ਉਹੀ ਵੀਹ ਕਿਲੋ ਆਪਾਂ ਚਵਾ ਲਓ, ਉਹਨਾਂ ਦਾ ਛੱਡ ਵੀ ਚੋਇਆ ਕਿ ਨਹੀਂ ਚੋਇਆ, ਗਾਂ ਦਾ ਕਹਿੰਦਾ ਵੀ ਸੇਵਾ ਚੋਣਾ ਜਾਂ ਇੰਨੀ ਕੁ ਆਪਣੇ ਪਾਵਰ ਹੈਗੀ ਆ ਵੀ ਵੀਹ ਕਿਲੋ ਆਪਾਂ ਚਵਾ ਲਈਏ।
ਹੂੰ ਹੂੰ ਅੱਛਾ, ਵਾਹ ਜੀ ਵਾਹ। ਹਾਂ ਲਓ ਜੀ, ਆਹ ਹੁੰਦੀ ਬੰਦਿਆਂ ਵਾਲੀ ਗੱਲ। ਬਾਈ ਕਹਿੰਦਾ ਅਗਲੇ ਕਹਿੰਦੇ ਅਸੀਂ ਅਠਾਰਾਂ ਕਿੱਲੋ ਪਹਿਲਣ ਥੱਲੋਂ ਚੋਇਆ। ਮੈਨੂੰ ਕਹਿੰਦਾ ਬਾਈ ਤੂੰ ਪਿਛਲਿਆਂ ਦੀ ਗੱਲ ਛੱਡ, ਚਾਰ ਦਿਨ ਆਪਣੇ ਘਰੇ ਖੜ ਜਾਂਦੀ ਆ,
ਬਾਈ ਕੋਈ ਸੌਦਾ ਕਰ ਲੈ, ਬਿਆਨਾ ਪਾ ਦੇ, ਚੌਂ ਪੰਜਾਂ ਦਿਨਾਂ ਆਪਾਂ ਵੀਹ ਕਿਲੋ ਚਵਾ ਲਾਂਗੇ।
ਆਪਾਂ ਬਾਈ ਕਹਿੰਦਾ ਵੀਹ ਕਿੱਲੋ ਚਵਾ ਦਿਆਂਗੇ। ਆਹ ਤਾਂ ਹੋਈ ਨਾ ਗੱਲ ਕਰਨ ਵਾਲੀ ਬੰਦਿਆਂ ਵਾਲੀ। ਸੂਈ ਅੱਜ ਆ, ਜੇਰ ਹੋ ਪਈ। ਪਿਛਲੇ ਸੂਏ ਦੀ ਬਾਈ ਕਹਿੰਦਾ ਮਗਰਲੇ ਘਰ ਦੀ ਤਾਂ ਗੱਲ ਹੀ ਛੱਡੋ, ਅਠਾਰਾਂ ਕਿੱਲੋ ਦੀ ਦੋ ਕਿੱਲੋ ਵੱਧ ਮੰਨੋ, ਵੀਹ ਕਿੱਲੋ ਚਾਰਾਂ ਪੰਜਾਂ ਦਿਨਾਂ ਨੂੰ ਚੋ ਕੇ ਲੈ ਜਾ। ਐਡੀ ਵੱਛੀ ਕੋਲ ਵਰਗੀ ਵੀਹ ਕਿੱਲੋ ਨਹੀਂ ਦਿੰਦੀ।
ਬਾਈ ਵਜਨ ਵਜੂਦ ਘਰ ਘਰ ਦੀ ਆਉਂਦੀ ਏਡੀ ਤਾਂ ਬੱਚੇ ਦਾ ਭਰਾ ਵੱਧ ਕਰਦੀ ਆ, ਪਰ ਐਡੀ ਆ ਘਰ ਘਰ ਦੀ ਆਉਂਦੀ।
ਹਾਂ ਹੂੰ ਫੁੱਲ ਚੰਗੀ ਵਹਿੜ ਆ, ਕੱਦ ਵੀ ਵੱਡਾ, ਵਜਨ ਵਜੂਦ ਵੀ ਬਹੁਤ ਹੈ, ਸੁਬਾਹ ਹੀ ਸੂਈ ਆ।
ਤਿੰਨ ਕੁ ਘੰਟੇ ਸੂਈ ਨੂੰ ਹੋਏ ਆ।
ਇੱਕ ਆਪਾਂ ਧਲਾ ਧਲਾ ਪਾਤਾ ਉਹਨਾਂ ਖੁੱਲ ਗਈ ਸੀ ਪੰਜ ਛੇ।
ਹੂੰ ਉਹਨਾਂ ਦੇ ਬਾਈ ਕਹਿੰਦਾ ਖੁੱਲੀਆਂ ਹੀ ਸੀ, ਤਿੰਨ ਘੰਟੇ ਸੂਈ ਨੂੰ ਹੋਏ ਆ ਤੇ ਹੁਣ ਆਪਾਂ ਵੀਡੀਓ ਬਣਾਉਣੀ ਸਟਾਰਟ ਕਰਤੀ ਆ। ਬੱਚੇ ਦਾ ਤਾਂ ਫਿਰ ਜਾਨਵਰ ਕਰੂਗਾ ਹੀ, ਕਿਉਂਕਿ ਸੂਈ ਨੂੰ ਥੋੜਾ ਸਮਾਂ ਹੋਇਆ, ਜੇਰ ਹੁਣੇ ਹੀ ਪੈ ਗਈ ਆ। ਇੱਕ ਸੌ ਇੱਕ ਪਰਸੈਂਟ ਜੇਰ ਦੀ ਗਾਰੰਟੀ। ਸੋਹਣਾ ਵੱਡਾ ਡਬਲ ਹਵਾਨਾ, ਚਾਰੇ ਥਣ ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਆ।
ਬਈ ਜਗਾੜ ਦੇ ਨਾਲ ਲੱਗਦੇ ਨਹੀਂ ਆ।
ਹਾਂ
ਕੱਦ ਦਿਖਾ ਦੇ ਕਿੱਡਾ ਮੇਰੇ ਜਿੱਡੀ ਜਾਂਦਾ।
ਹੂੰ ਫੁੱਲ ਵੱਡੀ ਡਬਲ ਆ, ਮੋਟੇ ਮੋਟੇ ਥਣ ਆ, ਚਵਾਈ ਦੀ ਇੱਕ ਨੰਬਰ ਆ।
ਠੰਡੀ ਦਾ ਇੱਕ ਬੱਟਾ ਮੰਨ ਕੇ ਲਾ ਦੇ ਲੈ।
ਹੂੰ ਠੰਡੀ ਸੀਲ ਵੀ ਫੁੱਲ ਆ ਲੈ।
ਆਏ ਨਹੀਂ ਬੱਚੇ ਕੋਲ ਹੀ ਆ ਵੀ ਕਿੱਥੇ ਮਰਜ਼ੀ ਖੜਾ ਕੇ ਧਾਰਾਂ ਮਰੀ ਜਾਵੇ, ਕੋਈ ਚੱਕਰ
ਹਾਂ, ਬੱਚਾ ਭਾਵੇਂ ਦੂਜੇ ਤੂੜੀ ਵਾਲੇ ਅੰਦਰ ਹੋਵੇ ਤੇ ਦੂਜੇ ਬਰਾਂਡੇ 'ਚ ਖੜਾ ਭਾਵੇਂ ਚਵਾਈ ਕਰ ਲੇ, ਇੰਨੀ ਸੀਲ ਆ ਕਰਮਾਂ ਵਾਲੀ। ਜਾਂਦੀ ਘੋੜੀ ਵਾਂਗੂ ਗਿੱਟੇ ਵੱਢਦੀ।
ਬਈ ਜਾਨ ਭਰਾਉਣ ਵਾਲੀ ਆ, ਰੋਜ਼ ਜੋ ਖਿੱਚ ਕੇ ਤੋਰਨੀ ਪੈਂਦੀ ਆ।
ਹਾਂ, ਜੇ ਜਾਂ ਮਰੀ ਹੰਬੀ ਹੋਵੇ ਤਾਂ ਉਹਨੂੰ ਆਪ ਖਿੱਚ ਕੇ ਤੋਰਨਾ ਪੈਂਦਾ। ਤੇ ਇਹ ਬਾਈ ਕਹਿੰਦਾ ਰੋਕ, ਉਹ ਜਾਂਦੀ ਘੋੜੀ ਵਾਂਗੂ ਗਾਂਹ ਨੂੰ। ਸੀਲ ਵੇਖੋ, ਹਾਂ ਲੈ ਫੇਰ ਤੀਜੀ ਵਾਰੀ ਧਾਰਾਂ ਮਾਰਤੀਆਂ।
ਲੱਸੀ ਵਾਲਾ ਢਿੱਲੇ ਦਾ ਆ ਬੋਲਾ ਦਿਖਾ ਦੇ, ਇੰਨਾ ਕੁ ਬੋਲਾ ਕੱਢਿਆ,
ਆ ਵੇ ਬਈ, ਆਹ ਬਾਲਟੀ ਬਈ ਅੱਧਿਓਂ ਤੋਂ ਜ਼ਿਆਦਾ ਹੀ ਹੋਊ, ਕੁਛ ਬੱਚੇ ਨੇ ਵੀ ਚੁੰਘਿਆ।
ਪੰਜ ਕਿਲੋ ਕੱਢਿਆ ਹੋਇਆ ਅੰਦਾਜ਼ਾ।
ਪੰਜ ਕਿਲੋ ਬੌਲਾ ਬਾਈ ਕਹਿੰਦਾ ਕੱਢਿਆ ਵਾ।
ਕੁੜੀ ਆ ਇੰਨਾ ਜਗਾੜ ਨਹੀਂ ਕਿ ਹਰ ਇੱਕ ਨੂੰ ਲੱਗਦਾ ਬਈ। ਚਲ ਆਪਣੇ ਹੀ ਬਹੁਤ ਖੜੀਆਂ ਗਾਈਆਂ, ਆਪਾਂ ਰੋਜ਼ ਵੇਚਦੇ ਆ, ਟਾਵਾਂ ਪੀਸ ਨਿਕਲਦਾ, ਪਰ ਗਾੜੀ ਵਿਛਾੜੀ ਦਿਖਾ ਦੇ ਇੱਕੋ ਹੀ ਪਈ ਆ।
ਹੂੰ <laughs> ਹੂੰ ਹੂੰ ਦੋਸਤੋ, ਹਰੇਕ ਪਸ਼ੂ ਦੀ ਸਲਾਹ ਤਾਂ ਨਹੀਂ ਕੀਤੀ ਜਾਂਦੀ, ਤਸੱਲੀ ਨਹੀਂ ਦਿੱਤੀ ਜਾਂਦੀ। ਇਹਦੀ ਬਾਈ ਕਹਿੰਦਾ ਫੁੱਲ ਹੈ, ਵੀਹ ਕਿਲੋ ਚਵਾ ਦੂੰ ਚਾਰਾ ਪਾਈ। ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਜੇ ਮੁੱਲ ਕਰਾਉਣਾ ਅੱਸੀ ਪਚਾਸੀ ਕਰਦੇ ਆ, ਲੋਕ ਵੀ ਕਰੀ ਜਾਂਦੇ, ਆਪਾਂ ਵੀ ਕਰਦੇ ਆ, ਆਪਾਂ ਵੀ ਲੋਕਾਂ 'ਚ ਆਉਂਦੇ ਆ।
ਹੂੰ
ਘਰੇ ਕੋਈ ਗਾਹ ਅੱਸੀ ਮੰਗਦਾ, ਪਰ ਜੈਸ ਨੂੰ ਵੀਰੇ ਬਹੱਤਰ ਹਜ਼ਾਰ ਦੀ ਦਾਂਗੇ ਯਾਰ, ਕੋਈ ਨੀ ਛੋੜ ਛੱਪਾ ਕਰ ਦਾਂਗੇ, ਮਾਨ ਤਾਨ ਕੋਈ ਬਾਹਲਾ ਨਾ ਲੰਮਾ ਚੌੜਾ ਕਰੇ ਬਾਹਲੀ ਭਕਾਈ
ਠੀਕ ਹੈ। ਹੂੰ ਦੋਸਤੋ, ਜਮਾ ਜਾਇਜ਼ ਭਾ, ਸੱਤਰ ਪਝੱਤਰ ਤੋਂ ਘੱਟ ਵੀਹ ਕਿਲੋ ਦੁੱਧ ਵਾਲੀ ਤਾਜੀ ਸੂਈ ਸਵਾਈ ਵੱਛੀ ਨਹੀਂ ਦੇਣੀ। ਮਗਰ ਬੱਚਾ ਹੀ ਕੰਮ ਦਾ, ਇੰਨੀ ਕੁਆਲਿਟੀ ਵਾਲਾ ਬੱਚਾ ਦਾ ਦਸ ਹਜ਼ਾਰ ਪਸ਼ੂ ਦਾ ਮੁੱਲ ਆਪ ਹੀ ਵਧਾ ਦਿੰਦਾ।
ਬਾਹਲੀ ਨਹੀਂ ਆਇਆ ਯਾਰ।
ਹਾਂ, ਇਹ ਵੱਛੀ ਜਿੱਦਣ ਤਿਆਰ ਹੋ ਜਾਂਦੀ, ਡੇਢ ਦੋ ਲੱਖ ਦੀ ਵੱਛੀ ਨੇ ਤਿਆਰ ਹੋਣਾ, ਜਿਹੜਾ ਵਧੀਆ ਸੇਵਾ ਕਰ ਲੂ ਮਤਲਬ।
ਹੈ ਹੈ ਕਿੱਡੀ ਆ, ਮਹੀਨੇ ਦੇ ਬੱਚੇ ਏਡੀ ਆ।
ਹਾਂ ਹਾਂ, ਤੇ ਜਿੱਦਣ ਤਿਆਰ ਹੋ ਜਾਂਦੀ ਫੁੱਲ ਵੱਡੀ ਵੈੜ ਨੇ ਤਿਆਰ ਹੋਣਾ, ਆਪਦੀ ਮਾਂ ਨਾਲੋਂ ਵੀ ਡੂਢਾ ਕੱਦ ਕਰੂਗੀ ਜਿੱਦਣ ਤਿਆਰ ਹੋ ਗਈ।
ਮਾਂ ਵੀ ਆਇਆ ਮਈਆਂ ਵਰਗੀ ਆ, ਉਵੇਂ ਨੀ ਦੂਜੀ ਆ ਵੀ ਦੋ ਫੈਂਟ ਤਾਂ ਯਾਦ ਹੋਊਗੀ।
ਹਾਂ ਹਾਂ, ਦੁੱਧ ਵੀ ਮੱਝਾਂ ਵਰਗਾ ਹੋਊ, ਇਹ ਵੀ ਗੱਲ ਹੈਗੀ ਆ। ਬੱਚਾ ਫੁੱਲ ਕੁਆਲਿਟੀ 'ਚ ਅਮਰੀਕਨ ਫੁੱਲ ਪਿਓਰ ਆ, ਪਰ ਮਾਂ ਪਿਓਰ ਕੁਆਲਿਟੀ 'ਚ ਅਮਰੀਕਨ ਨਹੀਂ ਗੀ, ਇਹਦਾ ਕ੍ਰੋਸ ਅੰਗ ਆ।
ਕਰਾਸ ਹੈਗਾ
ਝਾਲਰ ਵੇਖੋ ਕਿੰਨੀ ਵੱਡੀ ਮੋਟੀ ਆ, ਤੇ ਇਹਦਾ ਮੱਝਾਂ ਵਰਗਾ ਦੁੱਧ ਆ ਨਾ, ਫੈਟ ਵਧੀਆ, ਉਹ ਧੁੰਨ ਵੀ ਸ਼ੋਅ ਕਰਦੀ ਆ, ਥੋੜਾ ਜਿਹਾ ਬੰਨ ਵੀ ਵਿਖਾਉਂਦੀ। ਚਲੋ ਵਧੀਆ ਗੱਲ ਆ, ਉਹੀ ਫੈਟ ਵਧੀਆ ਆ ਜਾਣੀ ਆ। ਵੀਹ ਕਿਲੋ ਦੁੱਧ ਇਹਦਾ ਤੇ ਅਮਰੀਕਨ ਦਾ ਤੀਹ ਕਿਲੋ ਦੁੱਧ ਇੱਕ ਬਰੋਬਰ ਹੋਣਾ, ਕਿਉਂਕਿ ਤੀਹ ਕਿਲੋ ਦੁੱਧ ਵਾਲੀ ਦੀ ਫੈਟ ਦੋ ਆਉਣੀ ਆ, ਇਹਦੀ ਫੈਟ ਫੁੱਲ ਆਉਣੀ, ਮੱਝਾਂ ਵਰਗਾ ਦੁੱਧ ਹੋਣਾ। ਤੇ ਦੁੱਧ ਵੀਹ ਕਿਲੋ ਦੀ ਗਾਰੰਟੀ, ਚਾਰਾਂ ਪੰਜਾਂ ਦਿਨਾਂ ਨੂੰ ਬਾਈ ਕਹਿੰਦਾ ਚੋ ਕੇ ਲੈ ਜੇ।
ਭਾਈ ਜਗਾੜ ਦਿਖਾ ਦੇ, ਜਗਾੜ ਕੀ ਲੱਗਾ ਹੈ ਮਤਲਬ ਹਰ ਇੱਕ ਬੱਚੀ ਨੂੰ ਲੱਗਦਾ ਨਹੀਂ, ਆਪਾਂ ਵੀ ਰੋਜ਼ ਵੇਚਦੇ ਆ, ਹਰ ਇੱਕ ਨੂੰ ਨੀ ਲੱਗਦਾ।
ਹਾਂ ਹਾਂ, ਸਹੀ ਗੱਲ ਆ।
ਅੰਤ ਅੰਤ ਮੰਗਾਈ ਫਿਰਦੀ ਯਾਰ, ਇਹ ਤੋਂ ਚੰਗੀ ਆਪਾਂ ਨਹੀਂ ਲੈ ਸਕਦੇ।
ਪੂਰੀ ਟੌਪ ਦੀ ਵੱਛੀ ਆ। ਹੂੰ, ਹਾਂ, ਨਹੀਂ ਸਹੀ ਆ।
ਬਾਕੀ ਐ ਨਾ ਕੋਈ ਬੱਟਾ ਮੰਨ ਗਿਆ ਵੀ ਗਾਰਵਾ ਲੱਤ ਮਾਰੂਗੀ, ਨਿਆਣਾ ਪਾਉਣਾ ਪਾ ਲਵੇ, ਨਹੀਂ ਪਾਉਣਾ ਨਾ ਪਾਵੇ, ਦੁਆਲੇ ਵੇਖ ਜਾ ਕਿਤੇ ਕੋਈ ਮਰਜੀ ਬੈਠੀ ਜਾਵੇ ਯਾਰ।
ਹਾਂ, ਲਓ ਜੀ, ਦਸ ਵਾਰੀ ਬਾਈ ਬਹਿ ਕੇ ਉੱਠ ਖੜਾ, ਧਾਰਾਂ ਮਾਰਦੀਆਂ, ਲੱਤ ਵੀ ਨਹੀਂ ਚੱਕੀ।
ਐ ਇਹਨੂੰ ਕੋਈ ਚੱਕਰ ਐ ਮੈਂ ਵੀ
ਆਪ ਸੂਲ ਵੀ ਵੇਖ ਲਓ, ਇਹ ਕੋਈ ਅਮਰੀਕਨ ਵਾਲੀ ਸੂਲ ਨਹੀਂ, ਤਾਂ ਹੀ ਮੈਂ ਕਹਿੰਦਾ ਕਿ ਫੈਟ ਵਧੀਆ ਆਊਗੀ।
ਜੇਰ ਜੱਪੇ ਸਾਰੇ ਇੱਕ ਸੌ ਇੱਕ ਪਰਸੈਂਟ ਆ।
ਹੂੰ, ਇਹ ਤੇ ਆ ਜਾ।
ਇਹਦਾ ਵੀ ਬੱਚਾ ਬਹੁਤ ਟੌਪ ਦਾ ਬਈ, ਦੋਨੇ ਇੱਕ ਘਰੇ ਲੈਂਦੇ ਸੀ, ਉਹ ਦੋਨਾਂ ਨੇ ਦੱਸਿਆ ਵੀ ਦੋਨਾਂ ਦੇ ਸੈਂਸਰ ਸੀਮਨ ਲੱਗੇ ਆ।
ਇਹ ਵੀ ਵੱਛੀ। ਠੀਕ ਆ।
ਬੱਚੀ ਇਹਦੇ ਮਗਰ ਟੌਪ ਦੇ। ਮੈਂ ਪੁੱਛ ਨੂੰ ਬਈ ਕਿਹੜੇ ਦੀ, ਪਰ ਲੋਕ ਗੱਪ ਗੁੱਪ ਮਾਰਦੇ ਆ, ਲਗਾ ਸੈਂਸਰ ਭਰਾਇਆ ਮੁੜ ਕੇ ਬੱਚਾ ਨਿਕਲਿਆ, ਕੀ ਪੁੱਛ ਕੇ ਲਵਾਂਗੇ, ਪਰ ਹੁਣ ਪੁੱਛ ਦਾਂਗੇ।
ਹਾਂ,
ਮੱਛੀ ਇਹਦੇ ਮਗਰ ਬਹੁਤ ਟੌਪ ਦੀ ਆ।
ਲਓ ਜੀ, ਬਾਈ ਕਹਿੰਦਾ ਆਪਾਂ ਪੁੱਛਿਆ ਤਾਂ ਨਹੀਂ ਕਿ ਕਈ ਲੋਕੀ ਆਮ ਹੀ ਝੂਠ ਮਾਰ ਦਿੰਦੇ ਆ, ਕਿਉਂਕਿ ਬਾਈ ਨੇ ਤਾਂ ਗੱਭਣਾ ਲਈਆਂ ਸੀ, ਉਹਨਾਂ ਜੋੜਾ ਇੱਕੋ ਘਰੋਂ ਲਿਆ ਤੇ ਕਹਿੰਦੇ ਸੀ ਦੋਵਾਂ ਦੀ ਸੈਕਸਡ ਭਰਾ ਆ। ਪੁੱਛਿਆ ਬਾਈ ਕਹਿੰਦਾ ਤਾਂ ਨਹੀਂ, ਇਹਨਾਂ ਦਾ ਕੀ ਪਤਾ, ਆਪਾਂ ਗੱਭਣ ਵਹਿੜ ਵੇਚ ਦਈਏ, ਅਗਲੇ ਦੇ ਘਰੇ ਜਾ ਕੇ ਵੱਛਾ ਦੇ ਦੇ ਤੇ ਅਗਲਾ ਬਾਈ ਨੂੰ ਹੀ ਕਹਿਣਾ ਸੀ, ਕਿਉਂਕਿ ਬਾਈ ਨੂੰ ਪੈਸੇ ਦੇ ਕੇ ਅਗਲੇ ਨੇ ਵਹਿੜ ਖਰੀਦੀ ਆ। ਪਰ ਹੁਣ ਵੱਛੀਆਂ ਦੇ ਗਈਆਂ। ਹੁਣ ਬਾਈ ਕਹਿੰਦਾ ਆਪਾਂ ਸੀਮਨ ਦਾ ਪੁੱਛ ਦਿਆਂਗੇ ਕਿ ਕਿਹੜੇ ਸੈਕਸਡ ਸੀਮਨ ਦੀ ਆ। ਹਾਂ ਜਾ ਬਾਈ, ਇਹ ਤੇ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਸੋਲਾਂ ਸਤਾਰਾਂ ਕਿਲੋ ਦੱਸਦੇ ਆ ਪਲੂਣ ਦਾ, ਸੋਲਾਂ ਸਤਾਰਾਂ ਕਿਲੋ ਦੱਸਦੇ ਆ, ਨਹੀਂ ਦੱਸਦੇ, ਦਿੱਤਾ ਕਿ ਨਹੀਂ ਦਿੱਤਾ, ਆਪਾਂ ਸੋਲਾਂ ਸਤਾਰਾਂ ਕਿਲੋ ਚਵਾ ਦਾਂਗੇ ਪੰਜਾਂ ਸਤਾਰਾਂ ਦਾ।
ਹੂੰ ਹੂੰ ਸਹੀ ਹੈ,
ਉਹਨਾਂ ਛੱਡ ਪਏ ਆ ਜਲੀ ਜਾਈਏ ਨਾ ਜਿੰਨੀ ਕਿ ਆਪਣੇ ਆਪਣੇ ਪਾਵਰ ਆਪਾਂ ਉਨੀ ਕਰ ਸਕਦੇ ਆ।
ਸਹੀ ਹੈ।
ਕੰਮਾਂ ਦਾ ਆਪਾਂ ਤਾਂ ਬਈ ਹੁਣ ਇਹ ਰੋਜ਼ ਦੁੱਧ ਤੇ ਆਉਣਾ ਹੀ ਆ।
ਹਾਂ,
ਇਹਦਾ ਕੱਢਿਆ ਕਢਾਇਆ ਕੁਛ ਨਹੀਂ, ਕਿਲੋ ਕੱਢ ਕੇ ਇਹਨੂੰ ਪਿਆ ਤੇ ਬੱਚਾ ਲਿਆ ਆਇਆ, ਐਵੇਂ ਗੱਪ ਮਾਰ ਗਿਆ, ਪੰਜ ਕਿਲੋ ਚੋਇਆ ਚੋਇਆ ਨਹੀਂ ਗਾ।
ਹੂੰ ਹੂੰ ਸਹੀ ਆ। ਦੋਸਤੋ, ਇੱਕ ਨੰਬਰ ਦਾ ਪੰਜ,
ਇਹ ਆਪਾਂ ਤੇਰੇ ਆਉਣ ਤੋਂ ਬਾਅਦ ਅੱਧਾ ਘੰਟਾ ਪਹਿਲਾਂ ਜੇ ਸੱਟ ਕੇ ਆਈ ਆ, ਇਹਨੇ ਵਾਲਾ ਅੱਠ ਕੋਈ ਸੂਈ ਵੜ ਕੇ
ਠੀਕ ਹੈ, ਮੇਰੇ ਆਉਣ ਤੋਂ ਅੱਧਾ ਕੁ ਘੰਟਾ ਪਹਿਲਾਂ ਬਾਈ ਕਹਿੰਦਾ ਇਹ ਜੇਰ ਸਿੱਟੀ ਹੈ, ਤੇ ਬਾਈ ਕਹਿੰਦਾ ਜੇਰ ਮੈਂ ਸਿੱਟਿਆ ਆ।
ਨਹੀਂ ਉਹ ਪਈ ਮਗਰੀ ਦਿਖਾ ਵੀ ਬਹੁਤ
ਅੱਛਾ ਅੱਛਾ, ਊਂ ਜੇਰ ਸਿੱਟੀ ਗਾਂ ਨੇ, ਠੀਕ ਹੈ। ਆਹ ਪਈ ਜੇਰ ਬਾਈ, ਆਹ ਵੇਖ ਲਓ, ਬੱਠਲ ਜੇਰ ਦਾ ਹੋਊ, ਕਿਉਂਕਿ ਬੱਚੇ ਦੋਵਾਂ ਦੇ ਨਰੋਏ ਆ। ਉਹਦੀ ਉਹ ਪਈ ਆਹ ਡੱਬੀ ਦੀ। ਦੁੱਧ ਬਾਈ ਕਹਿੰਦਾ ਅਗਲੇ ਕਹਿੰਦੇ ਪੰਦਰਾਂ ਸੋਲਾਂ ਚੋਇਆ, ਅਗਲੇ ਦਾ ਛੱਡੋ, ਬਾਈ ਕਹਿੰਦਾ ਇਹਦਾ ਆਪਾਂ ਵੀ ਚਾਰਾਂ ਪੰਜਾਂ ਦਿਨਾਂ ਨੂੰ ਪੰਦਰਾਂ ਸੋਲਾਂ ਚਵਾ ਕੇ ਦੇ ਦਿਆਂਗੇ। ਵੱਡੀ ਜਰਸੀ ਆ, ਸੈਕਸਡ ਸੀਮਨ ਦੀ ਮਗਰ ਵੱਛੀ ਆ। ਇੱਕ ਨੰਬਰ ਵੈੜ ਨਾਲੋਂ ਵੀ ਬੱਚਾ ਦੁੱਗਣੀ ਕੁਆਲਿਟੀ 'ਚ ਆ, ਦੋ ਨੰਬਰ ਜਰਸੀ ਨਾਲੋਂ ਵੀ ਇਹਦਾ ਬੱਚਾ ਦੁੱਗਣੀ ਕੁਆਲਿਟੀ 'ਚ ਆ। ਸੀਲ ਜਾਨਵਰ ਫੁੱਲ ਹੈ, ਭਾਵੇਂ ਇੱਕ ਨੰਬਰ ਲੈ ਲਓ, ਦੋ ਨੰਬਰ ਲੈ ਲਓ, ਜਿਹੜਾ ਵੀ ਜਾਨਵਰ ਤੁਹਾਡੇ ਮਨ ਨੂੰ ਲੱਗਦਾ ਫਿੱਟ ਬਹਿੰਦਾ, ਉਹੀ ਜਾਨਵਰ ਅਗਲਾ ਲੈ ਲੇ।
ਆਹ ਬਾਹਲੇ ਭਾਈ ਜਾਂਦੀ ਆ।
ਸੀਲ ਸਾਊ ਵਹਿੜਾਂ, ਇੱਕ ਨੰਬਰ ਦੀ ਜਮਾਂ ਜਾਇਜ਼ ਡਿਮਾਂਡ ਬਹੱਤਰ ਹਜ਼ਾਰ।
ਸਮਾਨ ਬਈ ਇਹਦੇ ਵੀ ਜਾਇਜ਼ ਹੀ ਕਰਾਂਗੇ, ਇਹ ਜਾਤੀ ਵੱਡੀ ਆ ਨਾ, ਆਪਾਂ ਐ ਨਹੀਂ ਵੀ ਮੁੱਲ ਵੱਡਾ ਕਰ ਲਾਂਗੇ,
ਠੀਕ ਹੈ। ਲਓ ਜੀ, ਬਾਈ ਕਹਿੰਦਾ ਐ ਨਹੀਂ ਕਿ ਵਹਿੜ ਵੱਡੀ ਆ ਤੇ ਇਹਦਾ।
ਪਰ ਇੱਕ ਗੱਲ ਆ ਬਈ, ਹੈ ਵੀ ਬਥੇਰੀ ਵੱਡੀ ਆ, ਇਹ ਨਹੀਂ ਛੋਟੀ ਕਤੂਰਾ ਜਰਸੀ ਉਹ ਆ, ਐ ਚੱਪਕਾ ਜਾਨ ਜਿਹੜੀ ਆ।
ਹੂੰ ਹਾਂ ਹੂੰ ਇਹ ਵੀ ਤਾਜ਼ੀ ਸੂਈ ਕਰਕੇ ਤਾਂ ਹੀ ਥੋੜਾ ਜਿਹਾ ਕਰਦੀ ਆ, ਕਿਉਂਕਿ ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਤੋਕੜਾਂ ਤਾਂ ਬੱਚਿਆਂ ਦਾ ਨਹੀਂ ਕਰਦੀਆਂ ਹੁੰਦੀਆਂ, ਪਰ ਇਹ ਤਾਂ ਤਾਜ਼ੀਆਂ ਸੂਈਆਂ, ਸੂਈਆਂ ਨੂੰ ਥੋੜਾ ਥੋੜਾ ਸਮਾਂ ਹੀ ਹੋਇਆ ਤੇ ਤਾਂ ਥੋੜਾ ਜਿਹਾ ਬੱਚਿਆਂ ਦਾ ਜ਼ਿਆਦਾ ਕਰੀ ਜਾਂਦੀਆਂ।
ਲੇਵਾ ਲੂਆ ਬੜਾ ਫੈਟ ਆ ਉਹਦਾ,
ਹਾਂ, ਇਹਦਾ ਹਵਾਨਾ ਵੀ ਫਿਟਿੰਗ ਵਾਲਾ, ਇਹਦਾ ਕਿਲੋ ਕੁ ਬੌਲਾ ਚੋਇਆ ਇੰਨਾ।
ਕਿਲੋ ਸਵਾ ਕਿਲੋ ਚੋਏ ਪਿਆ ਜੇ ਤੈਨੂੰ
ਇਹਨੂੰ ਹੀ ਪਿਆ ਤਾ, ਉਹ ਤੁਹਾਨੂੰ ਵੀ ਪਤਾ ਕਿ ਬੌਲਾ ਗਰਮ ਹੁੰਦਾ, ਜੇਰ ਸੌਖੀ ਛੇਤੀ ਪੈ ਜਾਂਦੀ ਆ, ਤੇ ਕੋਈ ਕਿਲੋ ਵੱਛੀ ਚੌਂਗੀ ਲਾ ਲਓ, ਇਹਦਾ ਪੰਜ ਚੋਇਆ, ਤੇ ਜੇ ਝੂਠ ਮਾਰਨਾ ਹੁੰਦਾ ਤਾਂ ਇਹਦਾ ਵੀ ਪੰਜ ਕਹਿ ਦੇਣਾ। ਪਰ ਬਾਈ ਕਹਿੰਦਾ ਆਪਾਂ ਨਾ ਤਾਂ ਕੰਮ ਉਹ ਜੇ ਕੀਤੇ ਆ ਨਾ ਕਰਨੇ, ਤਾਂ ਹੀ ਬਾਈ ਕਹਿੰਦਾ ਪਿਛਲੇ ਘਰ ਦੀ ਗਾਰੰਟੀ ਛੱਡੋ, ਆਪਾਂ ਚਵਾ ਕੇ ਦੇਵਾਂਗੇ ਚਾਰਾਂ ਪੰਜਾਂ ਦਿਨਾਂ ਨੂੰ।
ਬਈ ਆਪਾਂ ਜਿਹੜਾ ਆਪਦੇ ਘਰ ਚਵਾ ਕੇ ਦੇਣਾ ਗੱਲ ਵੱਖਰੀ ਆ, ਕੋਈ ਸਾਂਭੇ ਚੋਵੇ ਨਾ ਚੋਵੇ ਗੱਲ ਵੱਖਰੀ ਆ।
ਹਾਂ, ਹੂੰ,
ਜਿਹੜਾ ਆਪਾਂ ਚਵਾ ਕੇ ਦੇ ਸਕਦੇ ਆ, ਆਪਾਂ ਦੇ ਸਕਦੇ ਆ।
ਸਹੀ ਆ।
ਅੱਗੇ ਆਪਾਂ ਸਿੰਘਾਂ ਦਾ ਵੀਹ ਕਿਲੋ ਚਵਾ ਕੇ ਦਿੱਤੀ ਆ ਬਈ।
ਹਾਂ, ਨਹੀਂ ਸਹੀ ਆ ਦੋਸਤੋ, ਜਿਹੜੀ ਗੱਲ ਆ ਬਾਈ ਕਹਿੰਦਾ ਆਪਾਂ ਆਪਣੇ ਘਰੇ ਚਵਾ ਦਿਆਂਗੇ। ਗਾਂਹ ਵਾਲਾ ਘਰ ਜਿਹੜਾ ਲੈ ਜੂ ਪਸ਼ੂ, ਉਹ ਜਾਂਦੀ ਨੂੰ ਫੀਡ ਨਾ ਪਾਵੇ, ਸੁੱਕੀ ਇਹੋ ਜਿਹੀ ਤੂੜੀ ਜੀ ਸਿੱਟ ਦੇ ਜਿਹੜੀ ਬਾਈ ਦੀ ਸੁੱਕ ਥੱਲੇ ਸਿੱਟੀ ਆ, ਤੇ ਉਹ ਅਗਲਾ ਖੁਰਨੀ ਚ ਪਾਵੇ ਇਹੋ ਜਿਹੀ ਤੂੜੀ ਤੇ।
ਇਹਦਾ ਗਾਂ ਨਾ ਮੁਸਕ ਨਹੀਂ ਸੂਪੀ, ਗਾਂ ਦੇ ਦੋ ਚਾਰ ਦਿਨ ਵੀ ਪਏ ਸੀ। ਲੈ ਤਾਂ ਚੀੜ ਹੀ ਮਰੀ ਜਾਂਦੀ ਆ।
ਲਓ ਜੀ ਇਹਦਾ, ਹਾਂ, ਇਹਦਾ ਸਹਿ ਹੀ ਮਰੀ ਜਾਂਦੀ ਆ ਇਹ।
ਲੈ
ਬਾਈ ਕਹਿੰਦਾ ਦੂਜੀ ਗਾਂ ਦੇ ਮੁਸ਼ਕ ਨਾਲ ਹੀ ਇਹ ਸੂਪੀ, ਇਹ ਤਾਂ ਆਮ ਹੀ ਆ, ਇੱਕ ਗਾਂ ਸੂਪੀ ਦੂਜੀ ਦੋਵਾਂ ਕੁ ਦਿਨਾਂ ਦੀ ਕੱਚੀ ਹੋਵੇ ਤੇ ਉਹ ਮਗਰੀ ਸੂ ਪੈਂਦੀ ਆ।
ਇਹਦਾ ਇਹਦਾ ਮਖਿਆਲ ਹੀ ਮਰੀ ਜਾਂਦੀ ਤਾਂ ਐਵੇਂ ਆਪਾਂ।
ਹਾਂ, ਹੂੰ, ਚਕਨਾੜ ਹੀ ਮਰਦੀ ਫੁੱਲ ਇਹਦਾ ਹਜੇ, ਕਿਉਂਕਿ ਹਜੇ ਇਹਦੇ ਬਾਈ ਕਹਿੰਦਾ ਦੋ ਦਿਨ ਪਏ ਸੀਗੇ। ਹੂੰ,
ਥਾਣਾ ਇਹ ਇੱਕ ਸੌ ਇੱਕ ਪਰਸੈਂਟ ਆ ਬਈ।
ਕਿੰਨੇ ਦੀ ਬਾਈ ਜਾਇਜ਼ ਆ ਭਾ ਇਹਦਾ ਵੀ?
ਵੀਰੇ ਮੁੱਲ ਸੱਤਰ ਬਹੱਤਰ ਜਿੰਨਾ ਮਰਜ਼ੀ ਕਰੀਏ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਲਓ ਜੀ, ਮੁੱਲ ਸੱਤਰ ਬਹੱਤਰ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਚ ਮਾਨਤਾਨ ਹੋ ਜੂ। ਇੱਕ ਹੋਰ ਗੱਲ ਆ, ਵਹਿੜਾਂ ਤੁਸੀਂ ਪੈਸੇ ਦੇ ਕੇ ਖਰੀਦ ਲੈਣੀਆਂ, ਪਰ ਇੰਨੀ ਗੱਲ ਹੈਗੀ ਆ, ਬੱਚੇ ਵਧੀਆ ਸਾਂਭ ਲਿਓ, ਵਧੀਆ ਸੇਵਾ ਕਰ ਲਿਓ, ਫੁੱਲ ਕੁਆਲਿਟੀ ਵਾਲੇ ਸੈਕਸਰ ਸੀਵਨ ਦੇ ਬੱਚੇ। ਇੱਕ ਤਾਂ ਹੁੰਦੀ ਕਹਿਣ ਵਾਲੀ ਗੱਲ ਆ, ਬੱਚੀ ਸੜੀ ਜੀ ਹੋਵੇ ਤੇ ਅਗਲਾ ਕਹਦੇ ਸੈਕਸਰ ਸੀਵਨ ਦੀ ਆ, ਆਹ ਤਾਂ ਬਿਨਾਂ ਕਹਿਆਂ ਤੋਂ ਬੱਚੇ ਹੀ ਦੱਸਦੇ ਆ ਕਿ ਚੰਗੇ ਕੁਆਲਿਟੀ ਵਾਲੇ ਚੰਗੇ ਪਿਓ ਦੇ ਜਾਨਵਰ ਆ।
ਬੱਚਾ ਇਹਦਾ ਹੀ ਬਈ ਅੰਤੀ ਮੁੱਕੇ ਦਾ ਘਰੇ ਬਰੀਡ ਖੜੀ ਕਰ ਦੋ, ਜਿਹੜੇ ਬੰਦੇ ਨੇ ਲੈਣੇ ਆ ਗਾਂਆਂ ਦਾ ਪੈਸੇ ਲਾ ਕੇ ਲੈ ਲੂ, ਪਰ ਗਾਂ ਨੂੰ ਕੌਣ ਖਾਊਗਾ?
ਹਾਂ ਬੱਚਾ, ਹਾਂ ਇਹ ਤਾਂ ਗੱਲ ਹੈਗੀ ਆ।
ਗਾਂਆਂ ਦਾ ਪੈਸਾ ਦਾ ਹੋਰ ਕਿਤੋਂ ਵੀ ਲੈ ਲੂ, ਆਪਾਂ ਤੋਂ ਲੈ ਲੂਗਾ, ਪਰ ਜਿਹੜੀਆਂ ਮਗਰ ਚੀਜ਼ਾਂ ਬਾਹਲੀਆਂ ਲੈ ਚੰਗੀਆਂ ਇਹਨਾਂ ਪਰ
ਹਾਂ, ਹੂੰ ਦੋਸਤੋ ਇਹ ਗੱਲ ਸਹੀ ਆ, ਇੰਨੇ ਇੰਨੇ ਮੁੱਲ 'ਚ ਤੁਸੀਂ ਵਹਿੜਾਂ ਹੋਰ ਵੀ ਕਿਤੋਂ ਲੈ ਲਓਗੇ, ਪਰ ਆਹ ਜਾਨਵਰ ਹਰੇਕ ਦੇ ਮਗਰ ਸੈਕਸਰ ਸੀਵਨ ਵਾਲੀਆਂ ਵੱਛੀਆਂ ਨਹੀਂ ਮਿਲਣੀਆਂ, ਇਹ ਫੁੱਲ ਕੁਆਲਿਟੀ ਵਾਲੀਆਂ ਵਹਿੜਾਂ ਤਾਂ ਇੰਨੇ ਪੈਸਿਆਂ 'ਚ ਤੁਸੀਂ ਹੋਰ ਵੀ ਖਰੀਦ ਲੈਣੀਆਂ।
ਬਾਈ। ਗਾਂਆਂ ਗਾਂਆਂ ਦਾ ਇਹਨਾਂ ਨੇ ਗਾਂਆਂ ਦਾ ਇਹਨਾਂ ਨੇ ਫ੍ਰੀ ਕਰ ਦੇਣੀਆਂ ਇਹਨਾਂ ਦੇ ਮੁੱਲ।
ਹਾਂ, ਹੂੰ, ਬੱਚੇ ਫੁੱਲ ਚੰਗੇ ਆ, ਪੰਜਾਬ ਵਾਲੀ ਜਰਸੀ ਲੋਕੀ ਭਾਲਦੇ ਹੁੰਦੇ ਆ, ਤੇ ਆਹ ਖੜੀ ਸੈਕਸਰ ਸੀਵਨ ਦੀ ਵੱਛੀ, ਵਧੀਆ ਕੇਅਰ ਕਰ ਲਓਗੇ, ਟੌਪ ਦੀ ਬਰੀਡ ਐਚ ਐਫ ਤੇ ਟੌਪ ਦੀ ਬਰੀਡ ਜਰਸੀ ਘਰੇ ਤਿਆਰ ਹੋ ਜੂ, ਤੁਹਾਡੀਆਂ ਘਰ ਦੀਆਂ ਤਿਆਰ ਜੰਪਲ ਵਹਿੜਾਂ ਹੋ ਜਾਣਗੀਆਂ। ਅੱਗੇ ਇੱਥੇ ਆ ਜਾ।
ਇਹ ਬਾਈ ਸਿੰਗਾਂ ਵਾਲੀ ਵੱਛੀ ਆ, ਹੈ ਪਲੂਣੀ ਆ, ਠੰਡੀ ਸੀਲ ਦਾ ਕੋਈ ਚੱਕਰ ਨਹੀਂ, ਹੱਥ ਜਿਹੜਾ ਮਰਜ਼ੀ ਲਾਈ ਚੱਲ।
ਠੀਕ ਹੈ। ਲਓ ਜੀ, ਠੰਡੀ ਸੀਲ ਇਹ ਵੀ ਆ।
ਬਾਹਰ ਕੱਢ ਕੇ ਸੇਵਾ ਕਰ ਬਹੁਤ ਦੇ ਵੀਰੇ, ਬਾਰਾਂ ਕਿਲੋ ਚੱਲ ਬਾਹਰ ਆ ਕੇ ਗੱਪ ਗੁੱਪ ਵੱਡੀ ਚੁੱਪ ਹੁੰਦਾ ਜਿੱਦਾਂ ਬੈਤਾ ਓਡਾ ਕੁ ਭਾ, ਠੰਡੀ ਸੀਲ ਬਥੇਰੀ ਆ, ਸਿੰਗ ਸੁੰਗ ਨਹੀਂ ਮਾਰਦੀ।
ਦੁੱਧ ਕਿੰਨਾ ਕੱਢੂ ਤੇਰੇ ਹਿਸਾਬ ਨਾਲ? ਹਾਂ, ਲਓ ਜੀ, ਪਹਿਲਣ ਆ ਇਹ। ਬਾਈ ਕਹਿੰਦਾ ਇਹਦਾ ਆਪਾਂ ਵੀਹ ਕਹਿ ਦਈਏ, ਗੱਲ ਉਹੀ, ਪਸ਼ੂ ਨੇ ਦੁੱਧ ਦੇਣਾ।
ਉਹ ਯਾਰ ਤੋਕੜ ਗਾਂਆਂ ਦਾ ਭਾ ਯਾਰ ਦਸ ਬਾਰਾਂ ਕਿਲੋ ਦੇ ਤੋਕੜ
ਦੱਸ ਹੀ ਦੇ ਪਹਿਲਾਂ ਮੁੱਲ।
ਮੁੱਲ ਦਾ ਚਾਲੀ ਮਿਲ ਜਾਣਾ ਮਰਜ਼ੀ ਗਏ, ਹਜ਼ਾਰ ਛੱਡ ਦਾਂਗੇ ਚਾਲੀ ਹਜ਼ਾਰ।
ਲਓ ਜੀ, ਉਨਤਾਲੀ ਹਜ਼ਾਰ ਦੀ ਤੋਕੜ ਆਉਂਦੀ ਇੰਨੇ ਦੀ। ਜੇ ਕਿਸੇ ਨੂੰ ਵਹਿਮ ਹੋਵੇ ਨਾ, ਗੇੜਾ ਦੇ ਲਿਓ ਚਾਰਾਂ ਪਿੰਡਾਂ 'ਚ।
ਇਹਦਾ ਬਾਈ ਪੈਂਤੀ ਦਾ ਤੋਕੜ ਲਾ ਵੀ ਵੇਚਣਾ ਪੰਜ ਸੱਤ ਕਿਲੋ ਵਾਲੀ।
ਹਾਂ, ਪੈਂਤੀ ਹਜ਼ਾਰ ਦੀ, ਤੇ ਜੇ ਕੋਈ ਦੋ ਚਾਰ ਕਿਲੋ ਦੁੱਧ ਵੱਧ ਹੈ ਫੇਰ ਚਾਲੀ ਹਜ਼ਾਰ ਦੀ ਤੋਕੜ ਮਿਲਦੀ ਹੈ। ਪਰ ਇੰਨਾ ਅਗਲਾ ਕਹਿ ਦੂ ਤੁਹਾਨੂੰ ਕਿਹਨੇ ਦੇਤੀ, ਬਸ ਇੰਨਾ ਇਹਦੇ ਸਿੰਗ ਆ, ਸਿੰਗ ਸਿੰਗ ਕਰਕੇ ਵਪਾਰੀ ਲੈ ਲੈਂਦੇ ਆ ਭਾਅ 'ਚ, ਤੇ ਉਹੀ ਭਾਅ 'ਚ ਤੁਹਾਨੂੰ ਦੇ ਦੇਣੀ ਆ। ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਇਹਦਾ ਹੀ ਦਸ ਹਜ਼ਾਰ ਮੁੱਲ ਵੱਧ ਹੋਣਾ ਸੀਗਾ। ਪਰ ਜਿਹਨੇ ਥੋੜੇ ਪੈਸੇ ਲਾਉਣੇ ਆ ਤੇ ਵੱਧ ਦੁੱਧ ਪੀਣਾ, ਉਹਨੂੰ ਸਿੰਗ ਕੀ ਕਹਿੰਦੇ ਆ? ਜਿਹਦੇ ਹਾਂ ਹੂੰ ਜਿਹਦੇ ਜਿਹਦੇ ਕੋਲ ਜ਼ਿਆਦੇ ਪੈਸੇ ਆ, ਹਾਂ, ਉਹ ਭਾਵੇਂ ਘੋਨੀ ਲੈ ਲੇ।
ਕੱਦ ਇਹਦਾ ਨਾਰਮਲ ਜਿਹੀ ਆ, ਬੜਾ ਵੱਡਾ ਨਹੀਂ, ਦਰਮਿਆਨਾ ਜਰਸੀਆਂ ਵੀ ਜਿੱਡੀ ਹੈ। ਜਰਸੀ ਕ੍ਰੋਸ ਜੀ ਆ, ਬੰਨ ਬੁੰਨ ਹੈ ਨਹੀਂ।
ਪਰ ਆਪਾਂ ਗੱਲ ਕਰਦੇ ਆ ਮੱਧਮ ਵਰਗ ਦੀ, ਛੋਟੇ ਵਰਗ ਦੀ, ਕਿ ਜਿਹਨੇ ਥੋੜੇ ਪੈਸਿਆਂ 'ਚ ਵਧੀਆ ਦੁੱਧ ਲੈਣਾ, ਉਹ ਸਿੰਗਾਂ ਵਾਲੀ ਕੁਛ ਨਹੀਂ ਕਹਿੰਦੀ ਅਗਲੇ ਨੂੰ। ਜੇ ਮਾਰਨੀ ਆ ਨਾ ਸਿੰਗਾਂ ਵਾਲੇ ਪਾਸੋਂ, ਅਗਲਾ ਤਾਂ ਹੀ ਡਰਦਾ ਯਾਰ ਮਾਰੇ ਨਾ ਕਿਤੇ ਸਿੰਗ, ਤੇ ਜੇ ਮਾਰਨ ਲੱਗੀ ਘੋਨੀ ਨੇ ਵੀ ਲੱਤਾਂ ਤਾਂਹ ਕਰ ਦੇਣੀਆਂ।
ਮਾਰਨ ਵਾਲੀ ਹੁੰਦੀ ਬਾਈ, ਆਪਾਂ ਵੀ ਕਹਿਣ ਦੇ ਵੀ ਮਾਰਨ ਵਾਲੀ ਆ।
ਹਾਂ ਹੂੰ
ਮਾ ਸਿੰਘ ਜਿਹਾ ਆਇਆ ਨੀ ਗਾ, ਸਿੰਘ ਜਿਹਾ ਹੋਰ ਹੀ ਬਣ ਜਾਣੇ, ਛੋਟੇ ਰਹਿ ਜਾਣਗੇ।
ਹੂੰ ਆ ਕਹਿੰਦੇ ਵੀ ਕੀ ਆ, ਹਜ਼ਾਰ ਘੱਟ ਚਾਲੀ ਦੀ, ਤੇ ਨਹੀਂ ਅੱਠ ਦਸ ਹਜ਼ਾਰ ਮੁੱਲ ਵੱਧ ਹੋਣਾ ਸੀ, ਘੋਨੀ ਮਿਲ ਜੂ, ਘੋਨੀ ਤਾਂ ਹੁਣ ਵੀ ਮਿਲ ਜੂਗੀ।
ਤਾਂ ਉਹਨੇ ਕਹਿੰਦੇ ਵੀ ਕੀ ਆ, ਪੰਤਾਲੀ ਛਿਆਲੀ ਹਜ਼ਾਰ ਦੀ ਬਈ, ਪੰਜਾਹ ਦੀ ਮਿਲਣੀ ਕੋਈ ਨਹੀਂ।
ਹਾਂ, ਤੇ ਜਿਹਨੇ ਅੱਠ ਦਸ ਹਜ਼ਾਰ ਘੱਟ ਲਾਉਣਾ ਉਹਨੂੰ ਸਿੰਗ ਕੁਛ ਨਹੀਂ ਕਹਿੰਦੇ। ਦੋ ਦੋ ਉਂਗਲਾਂ ਦੇ ਸਿੰਗ ਆ, ਇਹ ਕਿਹੜਾ ਮਾਰਦੀ ਆ? ਜੇ ਮਾਰਦੀ ਤਾਂ ਫਿਰ ਘੋਨੀ ਵੀ ਮਾਰ ਦੂਗੀ। ਪਰ ਸੀਲ ਹੈ, ਦੁੱਧ ਪਿਆ ਜੂ ਦਸ ਬਾਰਾਂ ਕਿਲੋ, ਬਾਹਲਾ ਮੰਨੋ ਹੀ ਨਾ ਤੁਸੀਂ, ਦਸ ਬਾਰਾਂ ਕਿਲੋ ਮੰਨੋ, ਇਹਨਾਂ ਦੁੱਧ ਪਿਆ ਜੂ ਹੋਊ ਮੱਝ ਵਰਗਾ।
ਜਾ ਬਾਈ ਬਾਰਾਂ ਕਿਲੋ ਦੀ ਥੋੜਾ।
ਹਾਂ, ਤੇ ਬਾਰਾਂ ਕਿਲੋ ਵਾਲੀ ਮੱਝ ਲੱਖ ਦੀ ਆਉਂਦੀ ਆ।
ਬਸ ਗੱਲ ਤਾਂ ਇੱਥੇ ਆ ਕੇ ਮੁੱਕਦੀ ਆ।
ਗੱਲ ਤਾਂ ਇੱਥੇ ਮੁੱਕਦੀ ਹੈਗੀ। ਹਾਂ, ਬਾਕੀ ਫੋਨ ਨੰਬਰ ਸਕਰੀਨ ਤੇ।
ਜਿਹਨੇ ਭਾਅ ਜਾਂ ਲਾਉਣਾ ਜਿੰਨੇ ਮਰਜ਼ੀ ਲਾ ਲਓ, ਬਹੁਤ ਵੱਡੀਆਂ ਲਾ ਲਓ, ਕੋਈ ਚੱਕਰ ਨਹੀਂ।
ਹਾਂ
ਬਾਕੀ ਜਿਹਨੇ ਥੋੜੇ ਪੈਸੇ ਲਾਉਣੇ ਆ ਵੀ ਮਾੜੀ ਨਹੀਂ ਹੈ ਨਾ, ਉਹ ਜਿਹੜੀ ਚੰਗੀ ਆ।
ਹਾਂ
ਬਾਕੀ ਨਵੀਂ ਵੱਛੀ ਆ, ਕਿਹੜਾ ਖੋਬਾ ਟਾਇਰ ਆ।
ਹਾਂ, ਕਿਹੜਾ ਕੋਈ ਉਹ ਜੀ ਆ, ਪਹਿਲਣ ਵੱਛੀ ਆ, ਵਧੀਆ ਦਸ ਪੰਦਰਾਂ ਸੂਏ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਟੌਪ ਦੀਆਂ ਵਹਿੜਾਂ, ਜਾਇਜ਼ ਭਾ।